ਕੋਟਪਾ ਐਕਟ ਨੂੰ ਸਖਤੀ ਨਾਲ ਲਾਗੂ ਕਰਨ ਸੰਬੰਧੀ ਸਿਵਲ ਸਰਜਨ ਡਾਕਟਰ ਸੁਮਿਤ ਸਿੰਘ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜ਼ਿਲ੍ਹਾ ਨੋਡਲ ਅਫਸਰ ਐਨਟੀਪੀਸੀ ਕਮ ਡੀਡੀਐਚਓ ਡਾਕਟਰ ਜਗਨਜੋਤ ਕੌਰ ਵੱਲੋਂ ਇੱਕ ਸਪੈਸ਼ਲ ਟੀਮ ਦਾ ਗਠਨ ਕੀਤਾ ਗਿਆ। ਇਸ ਟੀਮ ਵੱਲੋਂ ਮੌਕੇ ਤੇ ਕਾਰਵਾਈ ਕਰਦਿਆਂ ਹੋਇਆਂ ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਵਿੱਚ ਤੰਬਾਕੂ ਵਿਕਰੇਤਾਵਾਂ ਦੀ ਜਾਂਚ ਕਰਦਿਆਂ 12 ਦੁਕਾਨਦਾਰਾਂ, ਪਬਲਿਕ ਪਲੇਸ ਤੇ ਸਿਗਰਟ ਪੀਣ ਵਾਲੇ 6 ਲੋਕਾਂ ਦੇ ਮੌਕੇ ਤੇ ਚਲਾਨ ਕੱਟੇ ਗਏ। ਇਸ ਮੌਕੇ ਜ਼ਿਲ੍ਹਾ ਐਮਈਆਈਓ ਅਮਰਦੀਪ ਸਿੰਘ, ਮੈਡੀਕਲ ਅਫਸਰ ਡਾਕਟਰ ਸ਼ਬਨਮ, ਐਸਆਈ ਪਰਮਜੀਤ ਸਿੰਘ, ਹਰਜਿੰਦਰਪਾਲ ਸਿੰਘ, ਸੁਰਜੀਤ ਸਿੰਘ, ਰਸ਼ਪਾਲ ਸਿੰਘ, ਹਰਪ੍ਰੀਤ ਸਿੰਘ ਅਤੇ ਸਹਾਇਕ ਸਟਾਫ ਸ਼ਾਮਿਲ ਸਨ।
ਅੱਜ ਅਸੀਂ ਐਨਟੀਸੀਪੀ ਟੀਮ ਨੇ ਕੋਟਪਾ ਐਕਟ ਦੇ ਅਧੀਨ ਸਿਵਲ ਸਰਜਨ ਅੰਮ੍ਰਿਤਸਰ ਦੇ ਦਿਸ਼ਾ ਨਿਰਦੇਸ਼ਾਂ ਤੇ ਬਸੰਤ ਐਵਨਿਊ ਇਲਾਕੇ ਦੇ ਵਿੱਚ ਰੇਡ ਕੀਤੇ ਹੈ। ਜਿਹੜੀਆਂ ਪਾਨ ਦੀਆਂ ਦੁਕਾਨਾਂ, ਸਿਗਰਟ ਬੀੜੀ ਦੀਆਂ ਦੁਕਾਨਾਂ ਪਾਈਆਂ ਗਈਆਂ, ਉਹਨਾਂ ਤੇ ਰੇਡ ਕੀਤੇ ਹੈ ਤੇ ਜਿਹੜੇ ਉਹ ਅਨਅਧਿਕਾਰਿਤ, ਜਿਹੜੇ ਬਿਨਾਂ ਪਿਕਟੋਰੀਅਲ ਵਾਰਨਿੰਗ ਤੋਂ ਜਿਹੜੀਆਂ ਸਿਗਰਟਸ, ਇੰਪੋਰਟਡ ਸਿਗਰਟਸ ਵੇਚਦੇ ਆ, ਉਹ ਸਾਰੀਆਂ ਜ਼ਬਤ ਕੀਤੀਆਂ ਤੇ ਡਿਸਟਰੋਏ ਕੀਤੀਆਂ। ਸਭ ਤੋਂ ਵੱਡੀ ਗੱਲ ਹੈ ਕਿ ਇਹ ਜਿਹੜਾ ਖੋਖਾ ਹੈ, ਇੱਕ ਸਕੂਲ ਦੇ 100 ਗਜ਼ ਦੇ ਦਾਇਰੇ ਵਿੱਚ ਆਉਂਦਾ ਹੈ, ਸੋ ਇਹ ਅਨਅਧਿਕਾਰਿਤ ਹੈ, ਇਹਦੇ ਤੇ ਪੁਲਿਸ ਕਾਰਵਾਈ ਕੀਤੀ ਜਾਏਗੀ। ਸਭ ਤੋਂ ਵੱਡੀ ਗੱਲ ਹੈ ਕਿ ਕੋਈ ਵੀ ਟੋਪੀ ਤੇ ਜਿਹੜੇ ਗਾਈਡਲਾਈਨਸ ਹੈ, ਉਹਦੇ ਅੰਡਰ ਕੋਈ ਵੀ ਸਕੂਲ ਦੇ 100 ਮੀਟਰ ਦੇ ਘੇਰੇ ਦੇ ਵਿੱਚ ਕੋਈ ਇਹੋ ਜਿਹੀ ਦੁਕਾਨ ਨਹੀਂ ਹੋਣੀ ਚਾਹੀਦੀ ਤੇ ਨਾ ਹੀ 18 ਸਾਲ ਤੋਂ ਘੱਟ ਕਿਸੇ ਬੱਚੇ ਨੂੰ ਕੋਈ ਸਿਗਰਟ ਬੀੜੀ ਵੇਚਦਾ ਹੋਇਆ ਜੇ ਪਾਇਆ ਗਿਆ ਤੇ ਉਹ ਇੱਕ ਅਪਰਾਧ, 100 ਯਾਰਡ ਦੇ ਵਿੱਚ ਨਹੀਂ ਹੋਣੀਆਂ ਚਾਹੀਦੀਆਂ। ਕਾਰਵਾਈ ਕਰਦੇ ਹਾਂ ਕਿ ਪਹਿਲੇ ਤੇ ਸਾਰੀ ਇਹਨਾਂ ਦੀ ਜਿੰਨਾ ਵੀ ਉਹ ਅਨਅਧਿਕਾਰਿਤ ਹੁੰਦਾ ਇਹਨਾਂ ਕੋਲ ਸਮਾਨ, ਉਹ ਅਸੀਂ ਜ਼ਬਤ ਕਰਦੇ ਹਾਂ, ਉਹ ਡਿਸਟਰੋਏ ਕਰਦੇ ਹਾਂ ਤਾਂ ਕਿ ਇਹ ਦੁਬਾਰਾ ਕਿਸੇ ਨੂੰ ਨਾ ਵੇਚ ਸਕਣ। ਸਟ੍ਰਿਕਟ ਵਾਰਨਿੰਗ ਦਿੰਦੇ ਹਾਂ ਔਰ ਫਿਰ ਰੀਚੈਕਿੰਗ ਕਰਦੇ ਹਾਂ ਕਿ ਇਹ ਦੁਬਾਰਾ ਇਹ ਚੀਜ਼ ਨਾ ਰੱਖਣ ਔਰ ਨਾ ਹੀ ਵੇਚਣ। ਫਿਰ ਉਹਨਾਂ ਦੇ ਉੱਪਰ ਪੁਲਿਸ ਕਾਰਵਾਈ ਹੁੰਦੀ ਹੈ। ਫਿਰ ਅਸੀਂ ਪੁਲਿਸ ਨੂੰ ਇਨਫੋਰਮ ਕਰਦੇ ਹਾਂ, ਪੁਲਿਸ ਦੀ ਟੀਮ ਦੇ ਨਾਲ ਫਿਰ ਦੂਸਰੀ ਵਾਰੀ ਰੇਡ ਕਰਕੇ ਇਹਨਾਂ ਨੂੰ ਪੁਲਿਸ ਕਾਰਵਾਈ। ਹਾਂਜੀ, ਇਹ ਬਿਲਕੁਲ ਜਾਰੀ ਰਹੇਗੀ। ਇਹ ਸਾਡਾ ਮੁਹਿੰਮ ਚੱਲ ਰਿਹਾ ਪੰਜਾਬ ਨੂੰ ਟੋਬੈਕੋ ਫ੍ਰੀ ਬਣਾਉਣ ਦਾ। ਅੰਮ੍ਰਿਤਸਰ ਜ਼ਿਲ੍ਹੇ ਨੂੰ ਖਾਸ ਤੌਰ ਤੇ ਇੱਕ ਹੋਲੀ ਸਿਟੀ ਹੋਣ ਦੇ ਨਾਤੇ ਟੋਬੈਕੋ ਫ੍ਰੀ ਬਣਾਉਣ ਦਾ ਸਾਡਾ ਪੂਰਾ ਪੁਰਜ਼ੋਰ ਕੋਸ਼ਿਸ਼ ਹੈ। ਉਹਦੇ ਵਿੱਚ ਅੱਜ ਅਸੀਂ ਪੰਜ ਦੁਕਾਨਾਂ ਦੀ ਰੇਡ ਕੀਤੀ ਹੈ ਅਤੇ ਚਲਾਨ ਕੱਟੇ ਹਨ।
ਅੰਮ੍ਰਿਤਸਰ ਸਿਹਤ ਵਿਭਾਗ ਵੱਲੋਂ ਅੱਜ ਉਹਨਾਂ ਦੁਕਾਨਦਾਰਾਂ ਦੇ ਉੱਪਰ ਛਾਪੇਮਾਰੀ ਕੀਤੀ ਗਈ ਜਿਹੜਾ ਤੰਬਾਕੂ ਪਦਾਰਥ ਵੇਚਣ ਦਾ ਕੰਮ ਕਰਦੇ ਹਨ। ਜਿਹੜੇ ਦੁਕਾਨਦਾਰ ਸਰਕਾਰ ਦੇ ਨਿਯਮਾਂ ਦੀ ਪਾਲਣਾ ਨਹੀਂ ਕਰਦੇ, ਉਹਨਾਂ ਦੇ ਅੱਜ ਚਲਾਨ ਵੀ ਕੱਟੇ ਗਏ। ਇਸ ਮੌਕੇ ਸਿਹਤ ਵਿਭਾਗ ਦੇ ਅਧਿਕਾਰੀ ਨੇ ਗੱਲਬਾਤ ਕਰਦਿਆਂ ਹੋਇਆਂ ਆਖਿਆ ਕਿ ਜਿਹੜੇ ਦੁਕਾਨਦਾਰ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਕੰਮ ਨਹੀਂ ਕਰ ਰਹੇ, ਉਹਨਾਂ ਦੇ ਚਲਾਨ ਵੀ ਕੱਟੇ ਗਏ ਹਨ ਅਤੇ ਉਹਨਾਂ ਨੇ ਵਾਰਨਿੰਗ ਦਿੰਦੇ ਹੋਏ ਆਖਿਆ ਕਿ ਅਗਰ ਉਹ ਸਰਕਾਰ ਦੀਆਂ ਹਦਾਇਤਾਂ ਦਾ ਪਾਲਣ ਨਹੀਂ ਕਰਨਗੇ ਤਾਂ ਆਉਣ ਵਾਲੇ ਸਮੇਂ ਤੇ ਉਹਨਾਂ ਦੇ ਉੱਪਰ ਕੜੀ ਕਾਰਵਾਈ ਵੀ ਕੀਤੀ ਜਾਵੇਗੀ। Amritsar Fastway khabarnama ਲਈ ਕੈਮਰਾਮੈਨ ਭਰਤ ਸ਼ਰਮਾ ਦੇ ਨਾਲ ਰਕੇਸ਼ ਕੁਮਾਰ।